ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਠੰਡ ਜੀ ਹੈਗੀ ਆ। ਅੱਜ ਦੇ ਬਲੌਗ ਦੀ ਕਰਦੇ ਆ ਸ਼ੁਰੂਆਤ ਤੇ ਜੁੜੇ ਰਹੋ ਅੱਜ ਤੁਸੀਂ ਨਾਲ। ਅੱਜ ਦੇਖਦੇ ਆ ਕਿ ਪਟਿਆਲੇ ਜਾਇਆ ਜਾਊਗਾ ਕਿ ਨਾਭੇ ਜਾਇਆ ਜਾਊਗਾ। ਉਹ ਤੁਸੀਂ ਜਦ ਪੂਰਾ ਬਲੌਗ ਅੱਜ ਦੇਖੋਗੇ, ਤੁਹਾਨੂੰ ਪਤਾ ਲੱਗ ਜਾਊਗਾ। ਬਾਕੀ ਮਿਲਦੇ ਆ ਤੁਹਾਨੂੰ। ਹਾਂਜੀ ਦੋਸਤੋ, ਤਿਆਰ ਹੋ ਰਹੇ ਹਾਂ, ਬਸ ਤਿਆਰ ਹੋ ਕੇ ਚੱਲਦੇ ਹਾਂ ਆਪਾਂ ਸ਼ਹਿਰ ਨੂੰ ਤੇ ਜੁੜੇ ਰਹੋ। ਰੋਟੀ ਰੂਟੀ ਖਾ ਕੇ ਚੱਲਦੇ ਹਾਂ। ਤੇ ਅੱਜ ਰੱਬ ਨੇ ਫੇਰ ਬੱਦਲਬਾਈ ਕਰਤੀ। ਮੈਨੂੰ ਲੱਗਦਾ ਰੱਬ ਐਤਕੀਂ ਜੱਟਾਂ ਨੂੰ ਸਹੀ ਸਲਾਮਤ ਆਲੂ ਪੱਟਣ ਨਹੀਂ ਦਿੰਦਾ ਹੈਗਾ, ਪਤਾ ਨਹੀਂ ਕੀ ਗੁਨਾਹ ਹੋਇਆ ਪਿਆ ਏ। ਬਸ ਕਰ ਪ੍ਰਮਾਤਮਾ, ਨਾ ਕਰ ਦੁਖੀ, ਨਾ ਪਾ 15 ਦਿਨ ਮੀਂਹ, ਪੱਟ ਲੈਣ ਦੇ ਲੋਕਾਂ ਨੂੰ ਆਲੂ, ਪਹਿਲਾਂ ਹੀ ਬਹੁਤ ਨੁਕਸਾਨ ਹੋਇਆ ਪਿਆ ਕਿਸਾਨ ਵੀਰਾਂ ਦਾ। ਹਾਂਜੀ ਦੋਸਤੋ, ਆਜੋ ਰੋਟੀ ਖਿਲਾ ਦਈਏ। ਸਵੇਰ ਦਾ ਬ੍ਰੇਕਫਾਸਟ ਕਰਨ ਲੱਗੇ ਆ। ਕੱਲ੍ਹ ਨਾ ਆਹ ਆਲੂ ਉਬਾਲ ਕੇ ਤੜਕਾ ਲਾ ਕੇ ਵਿੱਚ ਪਾਤਾ ਸੀ, ਬਹੁਤ ਵਧੀਆ ਬਣਿਆ ਕੱਲ੍ਹ, ਵਧੀਆ ਬਣਿਆ ਯਾਰ। ਤੁਸੀਂ ਵੀ ਬਹੁਤ ਸੌਖਾ ਇਹ ਘਰੇ ਟਰਾਈ ਕਰਿਓ, ਮੈਨੂੰ ਤਾਂ ਠੀਕ ਲੱਗਿਆ ਮਤਲਬ। ਹੋਰ ਦੱਸੋ, ਹੁਣ ਖਾਣਾ ਖਾ ਕੇ ਆ ਰਹੇ ਹਾਂ ਸ਼ਹਿਰ ਨੂੰ, ਜੁੜੇ ਰਹੋ ਤੁਸੀਂ ਅੱਜ ਵਾਲੇ ਬਲੌਗ ਨਾਲ। ਤੇ ਬਾਬਾ ਬਸ ਪ੍ਰਮਾਤਮਾ ਮੀਂਹ ਨਾ ਪਾਵੇ, ਆਹੀ ਅਰਦਾਸ ਬੇਨਤੀ ਕਰਦੇ ਆ ਯਾਰ, ਕਿਉਂਕਿ ਬਹੁਤ ਲੋਕਾਂ ਦੇ ਆਲੂ ਪੱਟਣ ਤੋਂ ਪਏ ਨੇ ਯਾਰ। ਹਾਂਜੀ ਮਿੱਤਰ ਪਿਆਰਿਓ, ਗੱਡੀ ਸਟਾਰਟ ਕਰ ਲਈ, ਚੱਲਦੇ ਆ ਹੁਣ ਪਟਿਆਲੇ ਨੂੰ। ਰੋਟੀਆਂ ਜ਼ਰੂਰ ਪਾਇਆ ਕਰੋ ਬੇਜ਼ਬਾਨਿਆਂ ਨੂੰ ਯਾਰ। ਖਾ ਲਾ, ਖਾ ਲਾ ਪੁੱਤ। ਇਹਨੂੰ ਅੱਜ ਪਾਣੀ ਦਾ ਭਾਂਡਾ ਵੀ ਇਹਦਾ ਲੈ ਕੇ ਆਊਂਗਾ ਪਟਿਆਲੇ ਤੋਂ ਬਾਹਰ, ਰੋਕ ਦੇ। ਜੀ ਦੋਸਤੋ, ਮੋਟਰ ਤੇ ਆਇਆ ਸੀ ਦੇਖਣ। ਕੱਲ੍ਹ ਗਠਿਆਂ ਦੀ ਪਨੀਰੀ ਲਿਆ ਕੇ ਦਈ ਤੀ, ਆ ਗਠੇ ਲਾ ਰਹੇ ਨੇ। ਜਿਹੜੀ ਪਹਿਲਾਂ ਪਨੀਰੀ ਮੈਂ ਲਿਆਇਆ ਸੀ ਪਟਿਆਲੇ ਤੋਂ ਯਾਰ, ਬੇਕਾਰ ਨਿਕਲੀ ਆ ਭਤੀਜੀ ਉਹ। ਜਿਹੜੀ ਕੱਲ੍ਹ ਸਰਹੰਦ ਤੋਂ ਲੈ ਕੇ ਆਏ ਆ, ਆਹ ਬਹੁਤ ਵਧੀਆ ਹੈਗੀ ਆ। ਆਹ ਪਟਿਆਲੇ ਵਾਲੀ ਪਨੀਰੀ ਆ, ਦੇਖੋ ਗਾਹਾਂ ਨੂੰ ਲਿਆ। ਆਹ ਪਟਿਆਲੇ ਵਾਲੀ, ਇਹਦੇ ਵਿੱਚ ਹੁਣ ਜਿਵੇਂ ਮੀਂਹ ਕਾਰਨ ਲਾ ਲਓ, ਵਿੱਚ ਛੋਟੇ ਵੀ ਸੀਗੇ, ਉਹ ਖਰਾਬ ਹੋ ਗਏ ਤੇ ਹੁਣ ਇਹਦੇ ਵਿੱਚ ਲਵਾ ਦਾਂਗੇ ਜਿੱਥੇ ਜਿੱਥੇ ਮਰੇ ਵੇ ਹੈਗੇ ਨੇ। ਆਹ ਪਨੀਰੀ ਵਧੀਆ ਯਾਰ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਹੁਣ ਚੱਲਦੇ ਆਂ ਬਸ ਸ਼ਹਿਰ ਨੂੰ। ਮੈਂ ਕਿਹਾ ਚੱਲ ਮੋਟਰ ਤੇ ਗੇੜਾ ਕੱਢ ਆਵਾਂ, ਦੇਖ ਆਵਾਂ। ਤੇ ਆਲੂ ਪੱਟਣੇ ਦੀ ਯਾਰ ਆਪਾਂ ਪ੍ਰਮਾਤਮਾ ਮੂਹਰੇ ਅਰਦਾਸ ਬੇਨਤੀ ਕਰਦੇ ਆਂ ਕਿ ਪ੍ਰਮਾਤਮਾ ਮੀਂਹ ਨਾ ਪਾਵੇ 10-15 ਦਿਨ। ਕਿਸਾਨ ਵੀਰਾਂ ਦੇ ਹਜੇ ਆਲੂ ਬਹੁਤ ਪੱਟਣ ਵਾਲੇ ਪਏ ਨੇ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਨੇ ਦੋਸਤੋ। ਚੱਲਦੇ ਆਂ ਆਪਾਂ ਹੁਣ ਘਰ ਤੋਂ ਸ਼ਹਿਰ ਨੂੰ। ਤੁਸੀਂ ਜੁੜੇ ਰਹੋ। ਤੁਸੀਂ ਕਹਿਣੇ ਹੁੰਦੇ ਹੋ, "ਚਾਚਾ ਜੀ, ਖੇਤਾਂ ਦੀ ਵੀਡੀਓ ਪਾਇਆ ਕਰ।" ਮੈਂ ਕਿਹਾ ਚੱਲ ਮੋਟਰ ਤੇ ਚੱਲਦੇ ਹੈਗੇ ਆ। ਆਜਾ ਗਾਂਹ ਨੂੰ ਲਿਆ। ਤੇ ਆਹ ਘਰ ਵਾਸਤੇ ਗੋਭੀ ਸਰੋਂ ਬੀਜੀ ਵੀ ਹੈਗੀ ਆ, ਘਰ ਜੋਗਾ ਫਿਰ ਤੇਲ ਹੋ ਜਾਂਦਾ ਏ ਖਾਣ ਜੋਗਾ। ਸਾਰਿਆਂ ਨੂੰ ਹੀ ਮੇਰੇ ਹਿਸਾਬ ਨਾਲ 1.5 ਕੁ ਕਨਾਲ ਲਾਉਣੀ ਚਾਹੀਦੀ ਆ ਯਾਰ। ਨਾਲੇ ਇਹ ਤੇ ਕੋਈ ਸਪਰੇਅ ਨਹੀਂ ਕਰੀ ਹੈਗੀ ਤੇ ਰਿਓ ਜ਼ਰੂਰ ਪਾਇਆ ਇਹਦੇ ਵਿੱਚ। ਇਹਦੇ ਵਿੱਚ 15 ਕੁ ਕਿਲੋ ਯੂਰੀਆ ਪਾਇਆ ਹੈਗਾ, ਹੁਣ ਮੁੜ ਕੇ ਪਾਉਣਾ ਨਹੀਂ ਹੈਗਾ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਹੁਣ ਘਰ ਨੂੰ ਤੇ ਘਰ ਤੋਂ ਚੱਲਦੇ ਆ ਫਿਰ ਸ਼ਹਿਰ ਨੂੰ, ਜੁੜੇ ਰਹੋ। ਹਾਂਜੀ ਮਿੱਤਰ ਪਿਆਰਿਓ, ਗੱਠੇ ਲਾ ਰਹੇ ਆ, ਹੈਲਪ ਕਰਾ ਦਿਆ ਕਰੋ ਨਾਲ ਜਿੱਦਣ ਛੁੱਟੀ ਹੁੰਦੀ ਆ ਆਪਦੇ ਘਰਦਿਆਂ ਦੀ। ਸਬਜ਼ੀਆਂ ਵੀ ਬਹੁਤ ਲਾਈਆਂ ਨੇ ਤੇ ਅਸੀਂ ਕਿਸਾਨ ਮੰਡੀਆਂ ਵੀ ਬਹੁਤ ਲਾਈਆਂ ਨੇ, ਬਹੁਤ ਸਬਜ਼ੀ ਵੇਚੀ ਆ ਪੁਰਾਣੇ ਟਾਈਮਾਂ 'ਚ, ਠੀਕ ਆ ਨਾ? ਇਸ ਕਰਕੇ ਦੇਖ ਕੇ ਕਮੈਂਟ ਕਰਿਆ ਕਰੋ ਜਿਗਰ ਦੇ ਟੋਟਿਓ, ਪਿਆਰ ਆ ਤੁਹਾਨੂੰ, ਲਵ you ਆ। ਹਾਂਜੀ ਦੋਸਤੋ, ਰੁਕ ਗਿਆ ਸੀ ਥੋੜਾ ਜਿਹਾ, ਭਤੀਜ ਜਾ ਰਹੇ ਸੀ, ਉਹਨਾਂ ਨੇ ਰੋਕ ਲਿਆ ਸੀ ਫੈਮਿਲੀ ਤੀ ਨਾਲ। ਤੇ ਹੁਣ ਚੱਲਦੇ ਆਂ ਆਪਾਂ YPS। ਆ ਜੀ ਪਟਿਆਲੇ ਨੂੰ ਜਾ ਰਿਹਾ ਸੀ, ਰੁਕਿਆ ਪਿਆ ਸੀ ਇੱਥੇ, ਤੇ ਆਪਣੇ ਭਤੀਜ ਟਿਊਸ਼ਨ ਲਾ ਕੇ ਆਏ ਨੇ। ਤੇ ਤਿਆਰੀ ਆ ਫਿਰ ਪਲੱਸ 2 ਦੀ ਪੂਰੀ?
ਹਾਂ ਜੀ।
ਓਕੇ ਆ ਰਿਪੋਰਟ?
ਪੂਰੀ।
ਠੀਕ ਆ, ਠੀਕ ਆ, ਠੀਕ ਆ। ਭਤੀਜ ਕਹਿੰਦੇ ਫੁੱਲ ਤਿਆਰੀ ਆ। ਚੱਲ ਨੰਬਰ ਵਧੀਆ ਲੈ ਲਓ ਯਾਰ।
ਹਾਂ ਜੀ।
ਬਾਕੀ ਪਿਆਰ ਆ ਤੁਹਾਨੂੰ ਸਾਰਿਆਂ ਨੂੰ। ਮਿੱਤਰ ਪਿਆਰਿਓ, ਡੀਜ਼ਲ ਪਵਾ ਰਿਹਾ ਸੀ ਗੱਡੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਦੋਸਤੋ, ਮੱਥਾ ਟੇਕਿਆ ਕਰੋ ਯਾਰ, ਮੰਮੀ ਡੈਡੀ ਦੀ ਰਿਸਪੈਕਟ ਕਰਿਆ ਕਰੋ ਤੇ ਜਿਨ੍ਹਾਂ ਦੇ ਪੇਪਰ ਨੇ ਯਾਰ, ਦੱਬ ਕੇ ਸਟੱਡੀ ਕਰੋ ਯਾਰ, ਠੀਕ ਆ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਆਪਾਂ YPS, ਤੇ ਸਤਿਕਾਰ ਕਰਿਆ ਕਰੋ ਯਾਰ ਸਾਰੇ ਧਰਮਾਂ ਦਾ ਯਾਰ, ਠੀਕ ਆ ਨਾ? ਬਾਕੀ ਤੁਹਾਨੂੰ ਪਿਆਰ ਆ, ਪੇਪਰਾਂ ਦੀ ਤਿਆਰੀ ਕਰੋ ਆਪਣੀ ਕੱਢ ਕੇ ਯਾਰ। ਦੋਸਤੋ, YPS ਨੂੰ ਜਾ ਰਿਹਾ ਸੀ, ਆ ਮੇਰੇ ਭਤੀਜ ਆ ਗਏ, ਭਤੀਜ ਆਪਣੇ ਟਿਊਸ਼ਨ ਚੱਲੇ ਨੇ, ਬੋਰਡ ਦੀ ਤਿਆਰੀ ਕਰ ਰਹੇ ਨੇ ਭਤੀਜੇ। ਲਵ you ਆ, ਤਿਆਰੀ ਆ ਫੁੱਲ ਫਿਰ?
ਹਾਂਜੀ,
ਹਾਂਜੀ। ਠੀਕ ਆ, ਠੀਕ ਆ, ਠੀਕ ਆ। ਤੇ ਆ ਭਤੀਜ ਆਪਣਾ ਕਾਲਜ ਚ ਪੜਦਾ ਏ। ਹੋਰ ਕੋਈ ਖਾਣਾ ਪੀਣਾ ਹੋਵੇ ਕੁਛ ਦੱਸ ਦੋ, ਸੰਗਿਓ ਨਾ। ਬਸ ਠੀਕ ਆ, ਲਵ you ਆ। ਗਾਉਣ ਵਾਲਾ ਕਿਹੜਾ ਸੁਣਦੇ ਹੁੰਦੇ ਹੋ? ਪ੍ਰੇਮ ਢਿੱਲੋਂ ਦਾ। ਅੱਛਾ, ਰੋਕ ਦੇ ਪੁੱਤ। ਚੱਲ ਪਈ?
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਟਿਆਲੇ ਖੜਾ ਜੀ, ਆਪਣਾ 22 ਨੰਬਰ ਭਤੀਜ ਨੇ ਆਪਣੇ। ਪੇਪਰ ਹੋ ਰਹੇ ਨੇ ਕਿ ਹੋ ਗਏ?
ਹੋ ਗਏ ਜੀ, ਹੋ ਗਏ।
ਅੱਛਾ, ਤੇ ਪੇਪਰ ਪੱਕੇ ਕਦ ਨੇ?
7 ਤਰੀਕ ਨੂੰ ਜੀ।
ਅੱਛਾ, ਤਿਆਰੀ ਆ ਫੁੱਲ?
ਫੁੱਲ ਜੀ, ਫੁੱਲ।
ਠੀਕ ਆ, ਠੀਕ ਆ, ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਹੋਰ ਗੱਲਬਾਤ ਕੋਈ?
ਵਧੀਆ ਜੀ।
ਘਰੇ ਠੀਕ ਨੇ?
ਸਭ ਪਰਿਵਾਰ ਵਧੀਆ ਜੀ।
ਪੈਰੀਂ ਹੱਥ ਲਾਉਣੇ ਹੁੰਦੇ ਹੋ? ਉਹ ਮੇਰੇ ਨਹੀਂ ਸਿਆਪੇ, ਉਹ ਘਰੇ। ਹੈਂ?
ਘਰੇ ਵੀ ਲਾਉਂਦੇ
ਠੀਕ ਆ, ਠੀਕ ਆ, ਲਾਇਆ ਕਰੋ ਯਾਰ, ਪਿਆਰ ਆ ਤੁਹਾਨੂੰ ਸਾਰਿਆਂ ਨੂੰ ਯਾਰ।
ਆ ਵੀ ਸਾਡਾ ਭਤੀਜ, ਤੁਹਾਡਾ ਭਤੀਜਾ ਜੀ।
ਕਿਹੜਾ?
ਆ ਇੱਕ ਰਹਿ ਗਿਆ ਜੀ।
Love you, love you, love you. ਖੜ ਜਾ ਤੂੰ ਵੀ। ਕਿਹੜਾ ਗਾਉਣ ਵਾਲਾ ਸੁਣਦੇ ਹੁੰਦੇ ਹੋ? ਸਿੰਗਰ?
ਪ੍ਰੇਮ ਢਿੱਲੋਂ ਸੁਣੀਦਾ ਜੀ।
ਸਿੱਧੂ ਮੂਸੇ ਵਾਲਾ? ਕਿਹੜਾ ਲਾਵਾਂ ਸਿੱਧੂ ਦਾ ਬੋਲ? ਲਾ ਦਾਂਗੇ, ਉਹ ਵੀ ਲਾ ਦਾਂਗੇ।
ਵੀਡੀਓ ਬਣਦੇ 2 ਮਿੰਟ।
ਪਰ ਰੋਕ ਦੇ ਪੁੱਤ। ਚੱਲ ਪਈ? ਹਾਂਜੀ, ਪਟਿਆਲੇਓਂ ਖੜੇ ਆ ਜੀ, ਹੁਣ YPS ਜਾਣ ਲੱਗਿਆ ਸੀ। ਮੇਰੇ ਆਹ ਭਤੀਜ ਆ ਗਏ ਮਿੱਤਰ ਪਿਆਰੇ, ਤੇ ਦੂਆ ਭਤੀਜ ਵੀਡੀਓ ਬਣਾਉਂਦਾ ਏ, ਉਹਨੂੰ ਵੀ ਵਿੱਚ ਲਵਾਂਗੇ ਆਪਾਂ। ਪ੍ਰੈਕਟੀਕਲ ਤੀ ਅੱਜ?
ਹਾਂ ਜੀ।
ਠੀਕ ਆ, ਠੀਕ ਆ, ਠੀਕ ਆ। ਤੇ ਗੇਮ ਕਿਵੇਂ ਚੱਲਦੀ ਆ ਤੁਹਾਡੀ?
ਵਧੀਆ ਚੱਲਦੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ। ਸਾਡੇ ਵੀ ਨਾ ਜਿਵੇਂ ਤੁਹਾਡੇ ਡਰੈਸ ਪਾਈ ਵੀ ਆ, ਸਾਡੀ ਵੀ ਡਰੈਸ ਹੁੰਦੀ ਸੀ ਸਰਕਾਰੀ ਸਕੂਲ 'ਚ, ਜਾਂ ਮੂਲੇ ਪਰ ਪੜ੍ਹਦੇ ਹੁੰਦੇ ਸੀ, ਨੀਲੀ ਜਿਹੀ ਪੈਂਟ ਹੁੰਦੀ ਸੀ, ਵਾਈਟ ਸ਼ਰਟ ਹੁੰਦੀ ਸੀ।
ਹਾਂ ਜੀ।
ਜਦ ਨਾ ਗੋਲਡ ਸਟਾਰ ਦੇ ਬੂਟ ਆਉਂਦੇ ਹੁੰਦੇ ਸੀ ਕਾਲੇ ਜਿਹੇ। ਹਾਂ, ਹਾਂ, ਗੋਲਡ ਸਟਾਰ ਪਾ ਕੇ ਜਾਂਦੇ ਹੁੰਦੇ ਸੀ ਅਸੀਂ। ਪੁਰਾਣੀਆਂ ਗੱਲਾਂ ਨੇ, ਐਂ ਆ ਗੱਲ। ਹੋ ਠੀਕ ਹੋ?
ਵਧੀਆ, ਵਧੀਆ।
ਹਾਂ, ਠੀਕ ਆ, ਠੀਕ ਆ। ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਰੋਕ ਦੇ ਭਤੀਜਾ ਜੀ, ਆ ਵੀ ਭਤੀਜ ਆਪਣਾ, ਸਾਰੇ ਉਹ ਭਤੀਜ ਨੇ, ਪਿਆਰ ਆ ਭਤੀਜਿਆਂ ਨੂੰ। ਭਤੀਜੇ ਤਿਆਰੀ ਕਰ ਰਹੇ ਨੇ ਪੇਪਰਾਂ ਦੀ, ਆ ਜਾਣਗੇ ਵਧੀਆ ਨੰਬਰ?
ਦੇਖਿਓ, 100 ਬਟਾ 100 ਪੱਕੇ।
ਨਾ ਕਿਰਪਾ ਤਾਂ ਹੋਊਗੀ, ਚੱਲ ਕੋਈ ਗੱਲ ਨਹੀਂ, ਲਵ ਜੂ ਆ ਤੁਹਾਨੂੰ। ਚੱਲ ਰੋਕ ਦੇ ਪੁੱਤ। ਹਾਂਜੀ ਦੋਸਤੋ, 22 ਨੰਬਰ ਖੜਾ ਏ, ਬਾਈਪੀਐਸ ਜਾਣ ਲੱਗਿਆ ਦੀ, ਆਪਣੇ ਭਤੀਜ ਮਿਲ ਗਏ, ਰੁਕਣਾ ਪੈ ਗਿਆ। ਕਿਹੜਾ ਕਾਲਜ ਆ ਮੇਰੇ ਭਤੀਜ ਦਾ?
ਥਾਪਰ।
ਥਾਪਰ, ਠੀਕ ਆ। ਸਤਿ ਸ੍ਰੀ ਅਕਾਲ ਜੀ। ਤੇ ਰਿਹਾਇਸ਼ ਕਿੱਥੇ ਆ?
Model town.
ਠੀਕ ਆ, ਠੀਕ ਆ। ਹੋਰ ਘਰ ਪਰਿਵਾਰ ਠੀਕ ਆ?
ਹਾਂਜੀ।
ਠੀਕ ਆ ਪੁੱਤ। ਤੇ ਹਾਂਜੀ, ਚੱਲਦੇ ਆ ਜੀ ਹੁਣ ਆਪਾਂ ਬਾਈਪੀਐਸ। ਭਤੀਜ ਪਿਆਰੇ ਬਹੁਤ ਕਰਦੇ ਨੇ ਯਾਰ, ਤੁਰਨੇ ਨਹੀਂ ਦਿੰਦੇ ਹੈਗੇ, ਕੋਈ ਨਾ ਕੋਈ ਆ ਜਾਂਦਾ ਜਾਂ ਤੁਰਨ ਲੱਗਦਾ। ਲਵ ਜੂ ਆ ਮੇਰੇ ਭਤੀਜ। ਹਾਂਜੀ, ਬਾਈਪੀਐਸ ਆ ਗਿਆ ਜੀ। ਹਜੇ ਬਾਈਪੀਐਸ ਆ ਕੇ ਯਾਰ ਰੁਕੇ ਹੀ ਆ, ਭਤੀਜ ਜਦੇ ਆਉਣੇ ਸ਼ੁਰੂ ਹੋ ਗਏ। ਇੱਕ ਭਤੀਜ ਨਵੀਂ ਗੱਡੀ ਲੈ ਕੇ ਆਇਆ, ਕਹਿੰਦਾ ਚਾਚੇ ਆ ਜਾ ਗੇੜਾ ਲਾਈਏ। ਮੈਂ ਕਿਹਾ ਚਾਹ ਪੀ ਲੈਣ ਦੋ, ਫਿਰ ਲਾਉਣੇ ਆ ਗੇੜਾ। ਜਦੇ ਦੂਆ ਭਤੀਜ ਆ ਗਿਆ ਗੱਡੀ ਲੈ ਕੇ, ਕਹਿੰਦਾ ਚਾਚੇ ਗੇੜਾ ਲਾਉਣਾ ਏ। ਮੈਂ ਕਿਹਾ ਗੇੜਾ ਲਾ ਲੈਂਦੇ ਆ, ਪਹਿਲਾਂ ਚਾਹ ਚੂ ਪੀ ਲਈਏ। ਮੈਂ ਕਿਹਾ ਹਾਂ ਜੀ। ਆ ਆਪਣੇ ਮਿੱਤਰ ਪਿਆਰੇ ਆਪਣੇ ਭਤੀਜ ਨੇ, ਤੇ ਭਤੀਜ ਹੈਗੇ ਨੇ ਢੈਂਠਲ ਪਿੰਡ ਸਮਾਣੇ ਕੋਲ ਜੀ। ਠੀਕ ਆ, ਠੀਕ ਆ। ਪਿਆਰ ਆ ਜੀ ਤੁਹਾਨੂੰ, ਲਵ ਜੂ ਆ। ਹੋਰ ਘਰ ਪਰਿਵਾਰ ਠੀਕ ਆ ਜੀ? ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਬਾਈਪੀਐਸ ਆ ਜੀ, ਤੇ ਆ ਮੇਰੇ ਭਤੀਜ ਨੇ ਨਾਭੇ ਵਾਲੇ ਸਾਰੇ ਮੁੰਡੇ, ਤੇ ਭਤੀਜ ਆਪਣੇ ਖਾਲਸਾ ਚ ਪੜ੍ਹਦੇ ਨੇ ਸਾਰੇ। ਖਾਲਸਾ ਜੀ ਸਾਰੇ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਹੋਰ ਸੁਣਾਓ ਨਾਭੇ ਵਾਲਿਓ, ਠੀਕ ਹੋ?
ਠੀਕ ਠਾਕ ਜੀ।
ਓਕੇ ਰਿਪੋਰਟ ਆ? ਠੀਕ ਆ, ਠੀਕ ਆ। ਕੋਈ ਤੰਗ ਤਾਂ ਨਹੀਂ ਕਰਦਾ?
ਨਾ ਨਾ ਜੀ।
ਦੱਸ ਦੋ।
ਨਾ ਨਾ ਜੀ।
ਹੈਗੇ ਨੇ ਆਪਣੇ ਕੋਲ ਡਿਸ਼ੂ ਡਿਸ਼ੂ ਵਾਲੇ ਭਤੀਜ ਵੀ, ਕੋਈ ਉਹ ਗੱਲ ਨਹੀਂ ਹੈਗੀ ਹੈਂ। ਹਾਂਜੀ ਦੋਸਤੋ, ਹੁਣ ਆਹ ਆਪਣੇ ਭਤੀਜ ਮਿਲ ਗਏ। ਭਤੀਜ ਹੈਗੇ ਨੇ ਆਪਣੇ ਭਾਰਸੋਂ ਤੋਂ।
ਲਵ you ਜੀ ਚਾਚਾ ਜੀ ਨੂੰ।
ਠੀਕ ਹੋ ਭਾਰਸੋਂ ਵਾਲਿਓ?
ਹਾਂਜੀ ਹਾਂਜੀ, ਠੀਕ ਹੈ ਜੀ।
ਓਕੇ ਆ ਗੱਲਬਾਤ?
ਹਾਂ, ਮੈਂ ਕਹਿੰਦਾ ਪੂਰੀ ਲਵ you ਜੀ ਤੁਹਾਨੂੰ।
ਠੀਕ ਆ, ਠੀਕ ਆ। ਲਵ ਜੂ ਆ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂ ਜੀ ਮਿੱਤਰ ਪਿਆਰਿਓ, ਆ ਆਪਣੇ ਸਮਾਣੇ ਵਾਲੇ ਭਤੀਜ ਨੇ। ਠੀਕ ਹੋ ਸਮਾਣੇ ਵਾਲਿਓ?
ਵਧੀਆ ਜੀ, ਵਧੀਆ ਵਧੀਆ ਜੀ।
ਲਵ ਜੂ ਆ ਤੁਹਾਨੂੰ ਸਾਰਿਆਂ ਨੂੰ। ਹਾਂਜੀ ਮਿੱਤਰ ਪਿਆਰਿਓ, ਇੱਥੇ ਰੋਕਿਆ ਸੀ, ਥੋੜਾ ਜਿਹਾ ਕੰਮ ਸੀਗਾ, ਕੰਮ ਹੋ ਗਿਆ, ਹੁਣ ਚੱਲਦੇ ਆਂ ਆਪਾਂ ਪਿੰਡ ਨੂੰ। ਉਹ ਦੱਸੋ ਠੀਕ ਹੋ ਸਾਰੇ? ਆ ਗਈ ਟੀਮ। ਹਾਂਜੀ ਦੋਸਤੋ, ਆ ਗਏ ਘਰੇ, ਹੁਣੇ ਆਇਆ ਏ, ਲੇਟ ਹੋ ਗਿਆ ਸੀ ਥੋੜਾ ਜਿਹਾ ਕਿਉਂਕਿ ਟ੍ਰੈਫਿਕ ਬਹੁਤ ਹੈਗੀ ਆ ਬਾਹਰ, ਤੇ ਟੌਮੀ ਭੌਂਕ ਰਿਹਾ ਉੱਧਰ, ਕੋਈ ਆਇਆ ਹੋਣਾ ਬਾਹਰ। ਤੇ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਸਤਿ ਸ਼੍ਰੀ ਅਕਾਲ।